ਕੀ ਕਹਿਣਾ, ਸਰਕਾਰ ਵੀ ਵੇਖੇ ਨਾ ਇਹਨਾਂ ਨੂੰ, ਕੀ ਵੇਖੇ ਨਾ ਕੋਈ ਇਹਨਾਂ ਦੀ ਦਵਾਈ ਨਾ ਦਾਰੂ। ਅਸੀਂ ਕਿੰਨੇ ਵਾਰੀ ਇਹਨਾਂ ਨੂੰ ਚੁਕਾਤਾ ਸੈਂਟਰਾਂ ਦੇ ਵਿੱਚ, ਇੰਨਾ ਪੈਸਾ ਵੀ ਪੱਟਦਾ, ਪੈਸਾ ਕੰਗਾਲ ਹੋ ਗਏ ਅਸੀਂ, ਪਰ ਸਾਡੀ ਕਿਤੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ।
ਸਰਕਾਰ ਕਹਿੰਦੀ ਕਿ ਅਸੀਂ ਪੈਸੇ ਦੇਵਾਂਗੇ ਜਦ ਐਡਮਿਟ ਹੋਵੇ, ਤਾਂ ਕੀ ਪੈਸੇ?
ਦੁੱਖ ਨਾਲ ਰੋਂਦੀ ਕੁਰਲਾਉਂਦੀ ਇਸ ਮਾਂ ਦੀ ਸੋਹਣੀ ਅਤੇ ਜਵਾਨ ਧੀ ਇਸ ਦੁਨੀਆ ਤੋਂ ਚਲੀ ਗਈ। ਅਠਾਈ ਸਾਲ ਦੀ ਮਹਿਜ਼ ਇਸ ਦੀ ਉਮਰ ਸੀ, ਪਰ ਇਹਨਾਂ ਦੇ ਘਰ ਦੇ ਵਿੱਚ ਇੰਨੀ ਜ਼ਿਆਦਾ ਗਰੀਬੀ ਹੈ ਕਿ ਰੋਟੀ ਖਾਣ ਤੱਕ ਨੂੰ ਪੈਸੇ ਨਹੀਂ ਸੀ। ਇਹ ਕੁੜੀ ਤੜਫਦੀ ਹੋਈ ਆਪਣੀ ਦਾਦੀ ਦੇ ਘਰ ਜਾਂਦੀ ਹੈ, ਜੋ ਕਿ ਇੱਕ ਦੁਕਾਨ ਚਲਾਉਂਦੀ ਸੀ। ਉਹਨੂੰ ਜਾ ਕੇ ਆਖਦੀ ਹੈ ਕਿ ਮੈਨੂੰ ਥੋੜ੍ਹੇ ਪੈਸੇ ਦੇ ਦੇਵੋ। ਉਹ ਆਖਦੇ ਨੇ ਕਿ ਅੱਜ ਤਾਂ ਮੇਰੇ ਕੋਲ ਪੈਸੇ ਬਣੇ ਹੀ ਨਹੀਂ। ਫਿਰ ਕੁੜੀ ਵਿਚਾਰੀ, ਜਿਹੜੀ ਕਿ ਜਵਾਨ ਹੈ, ਆਪਣੀ ਦਾਦੀ ਨੂੰ ਕਹਿੰਦੀ ਹੈ ਰੋ ਰੋ ਕੇ ਕਿ ਮੈਨੂੰ ਖਾਣ ਨੂੰ ਰੋਟੀ ਹੀ ਦੇ ਦੇਵੋ, ਮੈਂ ਤਾਂ ਦੋ ਦਿਨ ਤੋਂ ਰੋਟੀ ਵੀ ਨਹੀਂ ਖਾਧੀ। ਘਰ ਦੇ ਵਿੱਚ ਨਾ ਪੈਸਾ, ਨਾ ਆਟਾ, ਨਾ ਹੀ ਸਮਾਨ। ਮੀਂਹ ਪੈਣ ਦੇ ਕਾਰਨ ਪਰਿਵਾਰ ਦਾ ਕਹਿਣਾ ਸੀ ਅਸੀਂ ਬਾਹਰ ਤੱਕ ਨਹੀਂ ਜਾ ਸਕੇ ਤੇ ਇੱਧਰ ਅਠਾਈ ਸਾਲ ਦੀ ਜਵਾਨ ਕੁੜੀ ਦੀ ਜਾਨ ਚਲੀ ਗਈ। ਦਾਦੀ ਦੱਸਦੀ ਹੈ ਕਿ ਇਹ ਕੁੜੀ ਭੁੱਖ ਦੇ ਨਾਲ ਤੜਫ ਰਹੀ ਸੀ, ਦੋ ਦਿਨ ਤੋਂ ਘਰ ਦੇ ਵਿੱਚ ਰੋਟੀ ਤੱਕ ਨਹੀਂ ਪੱਕੀ ਅਤੇ ਮੇਰੇ ਕੋਲੋਂ ਰੋਟੀ ਖਾਣ ਤੋਂ ਬਾਅਦ ਉਹ ਆਖਦੀ ਹੈ ਕਿ ਮੈਨੂੰ ਆਟੋ ਕਰਕੇ ਘਰ ਭੇਜ ਦੇਵੋ ਅਤੇ ਦਾਦੀ ਦੇ ਵੱਲੋਂ ਇਸ ਤਰ੍ਹਾਂ ਹੀ ਕੀਤਾ ਗਿਆ, ਪਰ ਇਹ ਕੁੜੀ ਆਪਣੇ ਘਰ ਪਹੁੰਚੀ ਹੀ ਨਹੀਂ। ਰਾਹ ਦੇ ਵਿੱਚ ਇਸ ਦੇ ਨਾਲ ਕੀ ਕੁਝ ਹੋਇਆ ਇਹ ਤਾਂ ਜਾਂ ਰੱਬ ਜਾਣਦਾ ਜਾਂ ਫਿਰ ਇਹ ਕੁੜੀ। ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜੇ ਖੁਲਾਸੇ ਕੀਤੇ ਜਾ ਰਹੇ ਨੇ, ਜਿਵੇਂ ਕਿ ਦਾਦੀ ਦੱਸਦੀ ਹੈ ਕਿ ਮੇਰੇ ਕੋਲੋਂ ਇਹ ਪੰਜਾਹ ਰੁਪਏ ਲੈ ਕੇ ਗਈ ਸੀ ਅਤੇ ਦੂਜੇ ਪਾਸੇ ਮਾਂ ਦਾ ਇਹ ਕਹਿਣਾ ਕਿ ਮੇਰੀ ਧੀ ਨਸ਼ੇ ਦੀ ਆਦੀ ਹੋ ਚੁੱਕੀ ਸੀ, ਉਸ ਨੂੰ ਹਟਾਉਣ ਦੇ ਲਈ ਅਸੀਂ ਭਰਤੀ ਵੀ ਕਰਵਾਇਆ ਸੀ ਅਤੇ ਹੁਣ ਦੁਬਾਰਾ ਭਰਤੀ ਕਰਵਾਉਣ ਦੇ ਲਈ ਸਾਡੇ ਕੋਲ ਪੈਸੇ ਤੱਕ ਨਹੀਂ ਸੀ ਤਾਂ ਕਿ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾ ਕੇ ਕਿਸੇ ਤਰ੍ਹਾਂ ਬਚਾਇਆ ਜਾ ਸਕੇ। ਪਰ ਮਾੜੀ ਕਿਸਮਤ ਦੇ ਨਾਲ ਬੀਤੇ ਦਿਨ ਇਹ ਪਤਾ ਲੱਗਦਾ ਹੈ ਕਿ ਇਹ ਕੁੜੀ ਆਪਣੀ ਦਾਦੀ ਤੋਂ ਪੈਸੇ ਲੈ ਕੇ ਨਸ਼ੇ ਦੇ ਨਾਲ ਹੀ ਮਰ ਗਈ ਹੈ। ਪਰਿਵਾਰਕ ਮੈਂਬਰ ਇਸ ਮੌਕੇ ਤੇ ਅਤੇ ਇਸ ਬਾਰੇ ਕਿ ਆਖਿਰਕਾਰ ਇਹ ਘਟਨਾ ਵਾਪਰੀ ਕਿਵੇਂ ਹੈ, ਇਸ ਦੇ ਲਈ ਕੌਣ ਜ਼ਿੰਮੇਦਾਰ ਹੈ, ਇਹ ਸਾਰੀ ਗੱਲਾਂ ਬਾਰੇ ਪਰਿਵਾਰਕ ਮੈਂਬਰਾਂ ਤੋਂ ਹੀ ਜਾਣਦੇ ਹਾਂ, ਕਿਉਂਕਿ ਇਸ ਸਮੇਂ ਉਹ ਡੂੰਘੇ ਦੁੱਖ ਦੇ ਵਿੱਚ ਨੇ।
ਕੀ ਕਹਿਣਾ, ਸਰਕਾਰ ਵੀ ਵੇਖੇ ਨਾ ਇਹਨਾਂ ਨੂੰ, ਕੀ ਵੇਖੇ ਨਾ ਕੋਈ ਇਹਨਾਂ ਦੀ ਦਵਾਈ ਨਾ ਦਾਰੂ। ਅਸੀਂ ਕਿੰਨੇ ਵਾਰੀ ਇਹਨਾਂ ਨੂੰ ਚੁਕਾਤਾ ਸੈਂਟਰਾਂ ਦੇ ਵਿੱਚ, ਇੰਨਾ ਪੈਸਾ ਵੀ ਪੱਟਦਾ, ਪੈਸਾ ਕੰਗਾਲ ਹੋ ਗਏ ਅਸੀਂ, ਪਰ ਸਾਡੀ ਕਿਤੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ।
ਸਰਕਾਰ ਕਹਿੰਦੀ ਕਿ ਅਸੀਂ ਪੈਸੇ ਦੇਵਾਂਗੇ ਜਦ ਐਡਮਿਟ ਹੋਵੇ, ਤਾਂ ਕੀ ਪੈਸੇ ਸਰਕਾਰ ਦਿੰਦੀ ਨਹੀਂ ਕੋਈ ਵੀ?
ਕਿਸੇ ਨੇ ਕੁਛ ਨਹੀਂ ਦਿੱਤਾ ਵੀਰੇ ਸਾਨੂੰ। ਸਾਰਾ ਮੇਰੇ ਮਾਂ ਨੇ, ਮੇਰੇ ਭਰਾ ਨੇ ਪੈ- ਮੰਗ ਮੰਗ ਕੇ ਲੋਕਾਂ ਤੋਂ ਕਰਜ਼ੇ ਚੱਕ ਚੱਕ ਕੇ ਇਹਨਾਂ ਨੂੰ ਦਾਖਲ ਵੀ ਕਰਾਇਆ ਹਸਪਤਾਲਾਂ ਦੇ ਵਿੱਚ, ਪਰ ਸਾਨੂੰ ਕਿਤੋਂ ਢੋਈ ਨਹੀਂ ਮਿਲੀ। ਬਹੁਤ ਚਾਰ ਸਾਲ ਹੋ ਗਏ ਸਾਨੂੰ ਇਹਨਾਂ ਮਗਰ ਭੱਜੇ ਫਿਰਦਿਆਂ ਨੂੰ। ਲੋਕੀ ਕਹਿੰਦੇ ਸਰਕਾਰਾਂ ਨੇ ਨਸ਼ਾ ਬੰਦ ਕਰਤਾ, ਕੀ ਬੰਦ ਕਰਤਾ? ਆਹ ਬੰਦ ਕਰਤਾ ਇਹਨਾਂ ਨੇ, ਆਹ ਬੰਦ ਕਰਤਾ।
ਕਿਤੇ ਚਾਹ ਨਹੀਂ ਬਣਦੀ, ਕਿਤੇ ਰੋਟੀ ਦਾ ਨਹੀਂ ਇਹਨਾਂ ਨੂੰ, ਕੁਛ ਨਹੀਂ।
ਆ ਚਾਰ ਦਿਨਾਂ ਤੋਂ ਭੁੱਖੀ ਮੇਰੇ ਕੋਲ ਜਾ ਕੇ ਚਾਰ ਦਿਨਾਂ ਤੋਂ ਕਹਿੰਦੀ ਦਾਦੀ ਮੈਨੂੰ ਭੁੱਖ ਲੱਗੀ, ਰੋਟੀ ਨਹੀਂ। ਚਾਰ ਦਿਨ ਹੋ ਗਏ ਵੀਰੇ ਰੋਟੀ ਪਾਣੀ ਨਾ ਤਾਂ ਬਾਹਰ ਅੰਦਰ ਜਾਇਆ ਗਿਆ, ਮੀਂਹ ਕਣੀ ਦੀ ਰੁੱਤ ਸੀ ਤੇ ਭੁ- ਭੁੱਖੇ ਭਾਣੇ ਨਾ ਮਾਂ ਨੇ ਖਾਧੀ ਨਾ ਭਰਾ ਨੇ, ਨਾ ਨਾ ਜਦੋਂ ਕੋਲ ਹੀ ਕੁਛ ਨਹੀਂ ਗਾ ਖਾਣ ਕੀ।
ਹੂੰ। ਮਤਲਬ ਕਿ ਗਰੀਬੀ ਇੰਨੀ ਹੈ ਵੀ ਪੈਸੇ ਵੀ ਹੈ ਨਹੀਂ ਜੀ।
ਨਾ ਇੰਨੀ ਗਰੀਬੀ, ਹਾਂਜੀ, ਦਸ ਰੁਪਏ ਚਾਹ ਨੂੰ ਵੀ ਹੈ ਨਹੀਂ ਇਹਨਾਂ ਦੀ ਜੇਬ 'ਚ। ਹੁਣ ਉੱਧਰ ਅੱਜ ਤੜਕੇ ਗਈ ਮੇਰੇ ਕੋਲੇ, ਕਹਿੰਦੀ ਦਾਦੀ ਪਹਿਲਾਂ ਤਾਂ ਮੈਨੂੰ ਦੋ ਸੌ ਰੁਪਈਆ ਦੇ। ਮੈਂ ਕਿਹਾ ਪੁੱਤ ਦੁਕਾਨ ਬੰਦ ਆ ਜੀ, ਦੋ ਸੌ ਹੈ ਨਹੀਂ ਮੇਰੇ ਕੋਲੇ।
ਹੂੰ।
ਤੇ ਕਹਿੰਦੀ ਮੁੜ ਕੇ ਕਹਿੰਦੀ ਦਾਦੀ ਤੂੰ ਆਂਦੀ ਸੀ ਮੈਨੂੰ ਦੇ ਦੇ। ਮੈਂ ਕਿਹਾ ਨਹੀਂ, ਚੰਗਾ ਰੋਟੀ ਤਾਂ ਪਕਾ ਦੇ। ਕਹਿੰਦੀ ਚਾਰ ਦਿਨਾਂ ਦੀ ਭੁੱਖੀ ਆ ਮੈਂ। ਮੈਂ ਤਾਂ ਉਹਦਾ ਵੱਡੀ ਵਹੁਟੀ ਨੇ ਛੋਟੀ ਨੇ ਰੋਟਾ ਆਟਾ ਗੁੰਨਿਆ, ਬਸ ਮੈਂ ਦੋ ਰੋਟੀਆਂ ਲਾ ਕੇ ਫੜਾ ਤੀਆਂ, ਉਹ ਰੋਟੀ ਖਾ ਲਈ, ਖਾ ਕੇ ਉੱਥੇ ਪਈ ਰਹੀ, ਮੇਰੇ ਕੋਲ ਬੈਠੀ ਰਹੀ ਹੈ।
ਹੂੰ।
ਕਦੀ ਕੋ ਜਿਵੇਂ ਜਾਨ ਟੁੱਟਦੀ ਸੀ, ਕਦੀ ਗਾਲ ਕੱਢੇ ਮੈਨੂੰ, ਕਦੀ ਮੰਦਾ ਬੋਲੇ, ਕਦੀ ਕੁਛ, ਕਦੀ ਚੰਗਾ ਕਦੀ ਮਾੜਾ। ਮੈਂ ਕਿਹਾ ਲੈ ਪੁੱਤ ਲੈ ਲੈ ਚਾ ਪੰਜਾਹ ਰੁਪਈਏ ਤੇ ਮੈਂ ਕਿਹਾ ਤੈਨੂੰ ਆਟੋ ਕਰਾ ਦਿੰਦੀ ਆ ਤੇ ਤੂੰ ਘਰੇ ਜਾ ਵੜਾ।
ਹੂੰ। ਹੂੰ।
ਕਹਿੰਦੀ ਦਾਦੀ ਆਵਾਜ਼ ਮਾਰ ਆਟੋ ਵਾਲੇ ਨੂੰ। ਮੈਂ ਆਟੋ ਵਾਲੇ ਨੂੰ ਬੁਲਾਇਆ, ਆਟੋ ਤੇ ਬਿਠਾਤੀ ਹੈ, ਇੱਧਰ ਘਰੇ ਆਈ ਹੈ, ਅੱਧਾ ਘੰਟਾ ਨਹੀਂ ਘਰੇ ਆਈ ਨੂੰ।
ਹੂੰ। ਤੇ ਸਰਕਾਰ ਦਾ ਦਾਅਵੇ ਕਰਦੀ ਹੈ ਜੀ, ਅਸੀਂ ਕਿਸੇ ਨੂੰ ਮਰਨ ਨਹੀਂ ਦੇਣਾ, ਨਸ਼ਾ ਖਤਮ ਹੋ ਗਿਆ।
ਆ ਵੇਖ ਲਓ ਹੁਣ ਤੁਹਾਡੇ ਸਾਹਮਣੇ ਅਠਾਈ ਸਾਲ ਦੀ ਤੋੜ ਲਈ। ਹੁਣ ਤਾਂ ਐਂ ਕਹਿੰਦੀ ਸੀ ਦਾਦੀ ਮੈਨੂੰ ਦਾਖਲ ਕਰਾ ਦੇ, ਦਾਦੀ ਦਾਖਲ ਕਰਾ, ਚਾਰ ਦਿਨਾਂ ਦੇ ਭੁੱਖੇ ਭਾਣੇ ਫਿਰਦੇ, ਹੁਣ ਮੈਥੋਂ ਕੁਛ ਨਹੀਂ ਹੁੰਦਾ ਗਾ, ਮੈਨੂੰ ਦਾਖਲ ਕਰਾ ਦੇ।
ਹੂੰ। ਅੱਛਾ ਜੀ।
ਬਸ ਇਹਦੀ ਕਿਸਮਤ ਨੇ ਰਾਹ ਨਹੀਂ ਦਿੱਤੀ, ਮੇਰੇ ਪੱਲੇ ਹੈ ਨਹੀਂ ਸੀ ਕੁਛ।
ਮੈਂ ਕੀ ਕਰੂੰਗੀ?
ਕਿ ਲਗਾਤਾਰ ਜਵਾਨੀ ਇਸ ਤਰ੍ਹਾਂ ਮਰ ਰਹੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਨੂੰ ਜੀ?
ਕੀ ਕਹਿਣਾ, ਸਰਕਾਰ ਵੀ ਵੇਖੇ ਨਾ ਇਹਨਾਂ ਨੂੰ, ਕੀ ਵੇਖੇ ਨਾ ਕੋਈ ਇਹਨਾਂ ਦੀ ਦਵਾਈ ਨਾ ਦਾਰੂ। ਅਸੀਂ ਕਿੰਨੇ ਵਾਰੀ ਇਹਨਾਂ ਨੂੰ ਚੁਕਾਤਾ ਸੈਂਟਰਾਂ ਦੇ ਵਿੱਚ, ਇੰਨਾ ਪੈਸਾ ਵੀ ਪੱਟਦਾ, ਮੈਂ ਤਾਂ ਕੰਗਾਲ ਹੋ ਗਏ ਅਸੀਂ, ਪਰ ਸਾਡੀ ਕਿਤੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ।
ਸਰਕਾਰ ਕਹਿੰਦੀ ਹੈ ਕਿ ਅਸੀਂ ਪੈਸੇ ਦੇਵਾਂਗੇ ਜਦ ਐਡਮਿਟ ਹੋਵੇ, ਤਾਂ ਕੀ ਪੈਸੇ ਸਰਕਾਰ ਦਿੰਦੀ ਨਹੀਂ ਕੋਈ ਵੀ?
ਕਿਸੇ ਨੇ ਕੁਛ ਨਹੀਂ ਦਿੱਤਾ ਵੀਰੇ ਸਾਨੂੰ। ਸਾਰਾ ਮੇਰੇ ਮਾਂ ਨੇ, ਮੇਰੇ ਭਰਾ ਨੇ ਪੈ- ਮੰਗ ਮੰਗ ਕੇ ਲੋਕਾਂ ਤੋਂ ਕਰਜ਼ੇ ਚੱਕ ਚੱਕ ਕੇ ਇਹਨਾਂ ਨੂੰ ਦਾਖਲ ਵੀ ਕਰਾਇਆ ਹਸਪਤਾਲਾਂ ਦੇ ਵਿੱਚ, ਪਰ ਸਾਨੂੰ ਕਿਤੋਂ ਢੋਈ ਨਹੀਂ ਮਿਲੀ। ਬਹੁਤ ਚਾਰ ਸਾਲ ਹੋ ਗਏ ਸਾਨੂੰ ਇਹਨਾਂ ਮਗਰ ਭੱਜੇ ਫਿਰਦਿਆਂ ਨੂੰ। ਲੋਕੀ ਕਹਿੰਦੇ ਸਰਕਾਰਾਂ ਨੇ ਨਸ਼ਾ ਬੰਦ ਕਰਤਾ, ਕੀ ਬੰਦ ਕਰਤਾ? ਆਹ ਬੰਦ ਕਰਤਾ ਇਹਨਾਂ ਨੇ, ਆਹ ਬੰਦ ਕਰਤਾ। ਕਿਤੇ ਚਾਹ ਨਹੀਂ ਬਣਦੀ, ਕਿਤੇ ਰੋਟੀ ਦਾ ਨਹੀਂ ਇਹਨਾਂ ਨੂੰ, ਕੁਛ ਨਹੀਂ।
ਆ ਚਾਰ ਦਿਨਾਂ ਤੋਂ ਭੁੱਖੀ ਮੇਰੇ ਕੋਲ ਜਾ ਕੇ ਚਾਰ ਦਿਨਾਂ ਤੋਂ ਕਹਿੰਦੀ ਦਾਦੀ ਮੈਨੂੰ ਭੁੱਖ ਲੱਗੀ, ਰੋਟੀ ਨਹੀਂ। ਚਾਰ ਦਿਨ ਹੋ ਗਏ ਵੀਰੇ ਰੋਟੀ ਪਾਣੀ ਨਾ ਤਾਂ ਬਾਹਰ ਅੰਦਰ ਜਾਇਆ ਗਿਆ, ਮੀਂਹ ਕਣੀ ਦੀ ਰੁੱਤ ਸੀ ਤੇ ਭੁ- ਭੁੱਖੇ ਭਾਣੇ ਨਾ ਮਾਂ ਨੇ ਖਾਧੀ ਨਾ ਭਰਾ ਨੇ, ਨਾ ਨਾ ਜਦੋਂ ਕੋਲ ਹੀ ਕੁਛ ਨਹੀਂ ਗਾ ਖਾਣ ਕੀ।
ਹੂੰ। ਮਤਲਬ ਕਿ ਗਰੀਬੀ ਇੰਨੀ ਹੈ ਵੀ ਪੈਸੇ ਵੀ ਹੈ ਨਹੀਂ ਜੀ।
ਨਾ ਇੰਨੀ ਗਰੀਬੀ, ਹਾਂਜੀ, ਦਸ ਰੁਪਏ ਚਾਹ ਨੂੰ ਵੀ ਹੈ ਨਹੀਂ ਇਹਨਾਂ ਦੀ ਜੇਬ 'ਚ। ਹੁਣ ਉੱਧਰ ਅੱਜ ਤੜਕੇ ਗਈ ਮੇਰੇ ਕੋਲੇ, ਕਹਿੰਦੀ ਦਾਦੀ ਪਹਿਲਾਂ ਤਾਂ ਮੈਨੂੰ ਦੋ ਸੌ ਰੁਪਈਆ ਦੇ। ਮੈਂ ਕਿਹਾ ਪੁੱਤ ਦੁਕਾਨ ਬੰਦ ਆ ਜੀ, ਦੋ ਸੌ ਹੈ ਨਹੀਂ ਮੇਰੇ ਕੋਲ।
ਹੂੰ
ਤੇ ਕਹਿੰਦੀ ਮੁੜ ਕੇ ਕਹਿੰਦੀ ਦਾਦੀ ਤੂੰ ਆਂਦੀ ਕਿ ਮੈਨੂੰ ਦੇ ਦੇ। ਮੈਂ ਕਿਹਾ ਨਹੀਂ। ਚੰਗਾ ਰੋਟੀ ਤਾਂ ਪਕਾ ਦੇ। ਕਹਿੰਦੀ ਚਾਰ ਦਿਨਾਂ ਦੀ ਭੁੱਖੀ ਆ ਮੈਂ। ਮੈਂ ਤਾਂ ਉਹਦਾ ਵੱਡੀ ਵਹੁਟੀ ਨੇ ਛੋਟੀ ਨੇ ਰੋਟਾ ਆਟਾ ਗੁੰਨਿਆ, ਬਸ ਮੈਂ ਦੋ ਰੋਟੀਆਂ ਲਾ ਕੇ ਫੜਾ ਤੀਆਂ, ਉਹ ਰੋਟੀ ਖਾ ਲਈ।
ਹੂੰ
ਖਾ ਕੇ ਉੱਥੇ ਪਈ ਰਹੀ, ਮੇਰੇ ਕੋਲ ਬੈਠੀ ਰਹੀ ਹੈ। ਕਦੀ ਕੋ ਜਿਵੇਂ ਜਾਨ ਟੁੱਟਦੀ ਸੀ, ਕਦੀ ਗਾਲ ਕੱਢੇ ਮੈਨੂੰ, ਕਦੀ ਮੰਦਾ ਬੋਲੇ, ਕਦੀ ਕੁਛ, ਕਦੀ ਚੰਗਾ ਕਦੀ ਮਾੜਾ। ਮੈਂ ਕਿਹਾ ਲੈ ਪੁੱਤ ਲੈ ਲੈ ਚਾ ਪੰਜਾਹ ਰੁਪਈਏ, ਤੇ ਮੈਂ ਕਿਹਾ ਤੈਨੂੰ ਆਟੋ ਕਰਾ ਦਿੰਦੀ ਆ ਤੇ ਤੂੰ ਘਰੇ ਜਾ ਵੜਾ।
ਹੂੰ ਹੂੰ
ਕਹਿੰਦੀ ਦਾਦੀ ਆਵਾਜ਼ ਮਾਰ ਆਟੋ ਵਾਲੇ ਨੂੰ। ਮੈਂ ਆਟੋ ਵਾਲੇ ਨੂੰ ਬੁਲਾਇਆ, ਆਟੋ ਤੇ ਬਿਠਾਤੀ ਆ, ਇੱਧਰ ਘਰੇ ਆਈ ਆ।
ਹੂੰ
ਅੱਧਾ ਘੰਟਾ ਨਹੀਂ ਘਰੇ ਆਈ ਨੂੰ।
ਤੇ ਸਰਕਾਰ ਦਾ ਦਾਅਵੇ ਕਰਦੀ ਹੈ ਅਸੀਂ ਕਿਸੇ ਨੂੰ ਮਰਨ ਨਹੀਂ ਦੇਣਾ, ਨਸ਼ਾ ਖਤਮ ਹੋ ਗਿਆ।
ਆ ਵੇਖ ਲਓ ਹੁਣ ਤੁਹਾਡੇ ਸਾਹਮਣੇ ਅਠਾਈ ਸਾਲ ਦੀ ਤੋਰ ਲਈ। ਹੁਣ ਤਾਂ ਐਂ ਕਹਿੰਦੀ ਸੀ ਦਾਦੀ ਮੈਨੂੰ ਦਾਖਲ ਕਰਾ ਦੇ, ਦਾਦੀ ਦਾਖਲ ਕਰਾ, ਚਾਰ ਦਿਨਾਂ ਦੇ ਭੁੱਖੇ ਭਾਣੇ ਫਿਰਦੇ, ਹੁਣ ਮੈਥੋਂ ਕੁਛ ਨਹੀਂ ਹੁੰਦਾ ਗਾ, ਮੈਨੂੰ ਦਾਖਲ ਕਰਾ ਦੇ।
ਹੂੰ ਅੱਛਾ ਜੀ।
ਬਸ ਇਹਦੀ ਕਿਸਮਤ ਨੇ ਰਾਹ ਨਹੀਂ ਦਿੱਤੀ, ਮੇਰੇ ਪੱਲੇ ਹੈ ਨਹੀਂ ਸੀ ਕੁਛ।
ਕੀ ਕਹਿਣਾ, ਸਰਕਾਰ ਵੀ ਵੇਖੇ ਨਾ ਇਹਨਾਂ ਨੂੰ, ਕੀ ਵੇਖੇ ਨਾ ਕੋਈ ਇਹਨਾਂ ਦੀ ਦਵਾਈ ਨਾ ਦਾਰੂ। ਅਸੀਂ ਕਿੰਨੇ ਵਾਰੀ ਇਹਨਾਂ ਨੂੰ ਚੁਕਾਤਾ ਸੈਂਟਰਾਂ ਦੇ ਵਿੱਚ, ਇੰਨਾ ਪੈਸਾ ਵੀ ਪੱਟਦਾ, ਮੈਂ ਤਾਂ ਕੰਗਾਲ ਹੋ ਗਏ ਅਸੀਂ, ਪਰ ਸਾਡੀ ਕਿਤੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ।
ਸਰਕਾਰ ਕਹਿੰਦੀ ਕਿ ਅਸੀਂ ਪੈਸੇ ਦੇਵਾਂਗੇ ਜਦ ਐਡਮਿਟ ਹੋਵੇ, ਤਾਂ ਕੀ ਪੈਸੇ ਸਰਕਾਰ ਦਿੰਦੀ ਨਹੀਂ ਕੋਈ ਵੀ?
ਕਿਸੇ ਨੇ ਕੁਛ ਨਹੀਂ ਦਿੱਤਾ ਵੀਰ ਸਾਨੂੰ। ਸਾਰਾ ਮੇਰੇ ਮਾਂ ਨੇ, ਮੇਰੇ ਭਰਾ ਨੇ ਪੈ- ਮੰਗ ਮੰਗ ਕੇ ਲੋਕਾਂ ਤੋਂ ਕਰਜ਼ੇ ਚੱਕ ਚੱਕ ਕੇ ਇਹਨਾਂ ਨੂੰ ਦਾਖਲ ਵੀ ਕਰਾਇਆ ਹਸਪਤਾਲਾਂ ਦੇ ਵਿੱਚ, ਪਰ ਸਾਨੂੰ ਕਿਤੋਂ ਢੋਈ ਨਹੀਂ ਮਿਲੀ। ਬਹੁਤ ਚਾਰ ਸਾਲ ਹੋ ਗਏ ਸਾਨੂੰ ਇਹਨਾਂ ਮਗਰ ਭੱਜੇ ਫਿਰਦਿਆਂ ਨੂੰ। ਲੋਕੀ ਕਹਿੰਦੇ ਸਰਕਾਰਾਂ ਨੇ ਨਸ਼ਾ ਬੰਦ ਕਰਤਾ, ਕੀ ਬੰਦ ਕਰਤਾ? ਆਹ ਬੰਦ ਕਰਤਾ ਇਹਨਾਂ ਨੇ, ਆਹ ਬੰਦ ਕਰਤਾ। ਕਿਤੇ ਚਾਹ ਨਹੀਂ ਬਣਦੀ, ਕਿਤੇ ਰੋਟੀ ਸਾਡੀ ਇਹਨਾਂ ਨੂੰ ਕੁਛ ਨਹੀਂ।
ਆ ਚਾਰ ਦਿਨਾਂ ਤੋਂ ਭੁੱਖੀ ਮੇਰੇ ਕੋਲ ਜਾ ਕੇ ਚਾਰ ਦਿਨਾਂ ਤੋਂ ਕਹਿੰਦੀ ਦਾਦੀ ਮੈਨੂੰ ਭੁੱਖ।